ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲੋ ਜੀ, ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਹੈ ਜੀ ਇੱਕ ਅੱਸੂ ਦੀ ਸੰਗਰਾਂਦ।
ਚਲੋ ਅੱਗੇ ਕਰ ਲਓ।
ਤੇ ਲੋ ਜੀ, ਤੁਸੀਂ ਵੀ ਕਰੋ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ। ਪਹਿਲਾਂ ਆਪਾਂ ਗੁਰਲੀਨ ਨੂੰ ਟਿਊਸ਼ਨ ਛੱਡ ਕੇ ਜਾਵਾਂਗੇ। ਇਹਦੇ ਹੁਣ ਪੇਪਰ ਹੋ ਰਹੇ ਨੇ ਜੀ, ਇਸ ਕਰਕੇ ਆਪਾਂ ਇਹ ਟਿਊਸ਼ਨ ਤੇ ਲਾਈ ਹੋਈ ਆ। ਘਰੇ ਮੇਰੇ ਤੋਂ ਮਾੜਾ ਜਿਹਾ ਘੱਟ ਹੀ ਪੜ੍ਹਦੀ ਆ। ਸਵੇਰੇ ਆਪਾਂ ਇਹਨੂੰ ਟਿਊਸ਼ਨ ਤੇ ਛੱਡ ਕੇ ਆਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਇਹਦੀ ਇਹਦੀ ਟਿਊਸ਼ਨ ਛੱਡ
ਚਲੋ ਜੀ, ਜਾਓ।
ਪੇਪਰ ਦੀ ਤਿਆਰੀ ਕਰ ਲਈ ਆਪਦੀ, ਕਿਹੜਾ ਹੈਗਾ ਹੁਣ।
ਅੱਜ ਮੈਥ ਦਾ ਪੇਪਰ ਆ, ਬਾਏ।
ਆਪਣੇ ਗੁਰਦੁਆਰਾ ਸਾਹਿਬ ਇੱਕ ਪਾਸੇ ਆਪਣੇ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ ਜੀ, ਬਾਬਾ ਦਾਲਮ ਸਿੰਘ ਜੀ ਢੀਂਡਸਾ। ਅਤੇ ਇੱਥੇ ਜੋ ਬੀਬੀਆਂ ਨੇ ਉਹ ਘੱਗਰਾ ਪਾ ਕੇ ਆਉਂਦੀਆਂ ਨੇ, ਇੱਥੇ ਘੱਗਰਾ ਪਾ ਕੇ ਮੱਥਾ ਟੇਕਦਾ। ਵਿਆਹ ਵੇਲੇ ਇੱਥੇ ਛਟੀਆਂ ਖੜਾਈਆਂ ਜਾਂਦੀਆਂ ਨੇ ਜੀ।
ਸੌ ਰੁਪਏ ਸੇਵਾ ਵਾਸਤੇ ਅਰਦਾਸ ਕਰ ਰਹੇ ਹਨ। ਸੱਚੇ ਪਾਤਸ਼ਾਹ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ, ਬਿਨਾਂ ਭਰਪੂਰ ਕਰੇ। ਵਾਹਿਗੁਰੂ ਜੀ ਕਾ ਖਾਲਸਾ।